ਇਕ ਵਣਖੰਡ ਵੈਸੇ ਜਾਏ ਸਦ ਨਾ ਦੇ ਵਹੀਂ ਇਹ ਕੋਣ ਹੈ ਜਿਹੜੇ ਜੰਗਲਾਂ ਵਿੱਚ ਜਾ ਕੇ ਬਹਿ ਗਏ ਮੂੰਹ ਨਹੀਂ ਸੀ ਬੋਲਦੇ ਇੱਕ ਪਾਲਾ ਕਕਰਪਨ ਠੰਡਿਆਂ ਪਾਣੀਆਂ ਚ ਖਲੋਗੈ ਸੀਤਲ ਜਲ ਹੈ ਵਹੀਂ ਇੱਕ ਭਸਮ ਚੜਾਵੇਂ ਅੰਗ ਇਹ ਕੋਣ ਹੈ ਜਿਹੜੇ ਸਰੀਰ ਤੇ ਸੁਆਹ ਮਲ ਕੇ ਬੈਠੇ ਮੈਲ ਨਾ ਧੋਵੇ ਵਹੀਂ ਮੜੀ ਜੀ ਮਿੱਟੀ ਲੱਗ ਜੈ ਨਾ ਉਥ ਨੂੰ ਕੀ ਕਰਦਾ ਜੀ ਬੰਦਾ ਬਲਾ ਤਾਂ ਤੇ ਮਿੱਟੀ ਲੱਗਦੇ ਕੰਮ ਕਰ ਦੇਂਗੇ ਕੀ ਕਰੀਦਾ ਜੀ ਭਲਾ ਇੱਥੇ ਲੋਕਾਂ ਨੇ ਸਰੀਰ ਤੇ ਸੁਆਹ ਮੜੀ ਰੱਬ ਪਾਉਣ ਲਈ ਤੇ ਸੁਆਹ ਮੜ ਕੇ ਐਸਾਨ ਕੀਤਾ ਕਿ ਸਾਡੂ ਆਣ ਕੇ ਮੱਥੇ ਟੇਕੋ ਅਸੀਂ ਬੜੇ ਵੱਡੇ ਤਪਸਵੀ ਆ ਮਾਰੇ ਕਹਿੰਦੇ ਨਾ ਭਾਈ ਇਹ ਦੁਨੀਆ ਖੂਬ ਸੂਰਤ ਬਣਾਉਣੀ ਆ ਆਪਾਂ ਆਪੇਣਾ ਸਿਆਣੀਆਂ ਬੈਠੀਆਂ ਜੇ ਕਿਤੇ ਪੈਰ ਲਿਬੜ ਲੈ ਕੇ ਕੋਈ ਅੰਦਰ ਆ ਜੇ ਨਾ ਪੋਚੇ ਦੋ ਵਾਰ ਲਾਉਣੇ ਪੈਂਦੇ ਤੇ ਸੋਚੋ ਜੇ ਕਿਤੇ ਇਦਾਂ ਦੇ ਸਾਰੇ ਲੋਕ ਸੁਆਹ ਮਾਣਨ ਵਾਲੇ ਹੁੰਦੇ ਤੇ ਤੇ ਪੋਚੇ ਮਰ ਮਾਂ ਮਰ ਜਾਣਾ ਸੀ ਸ਼ੁਕਰ ਕਰੋ ਵੀ ਕਿਦਾ ਵਧੀਆ ਸਾਨੂੰ ਧਰਮ ਕਿੰਦੀ ਸੋਹਣੀ ਫਲਸਫੀ ਦਿੱਤੀ ਮਹਾਰਾਜ ਨੇ ਦੋ ਮਿੰਟ ਸੋਚੋ ਜੀ ਆ ਜਿਹੜਿਆ ਵੀ ਕਾਰੋਬਾਰੀ ਬਿਠੇ ਤੁਹਾਡੀ ਦੁਕਾਨ ਚ ਕੋ ਲਿਬੜੇ ਪੈਰ ਲੈ ਕੇ ਆ ਜੇ ਬੰਦਾ ਕਈ ਵਾਰੀ ਸਟਾਫ ਨੂੰ ਕਹਿੰਦਾ ਜਾਦੀ ਦੁਕਾਨ ਗੰਦੀ ਹੋ ਗਈ ਇਕ ਮੜਾ ਪੋਚਣਾ ਮਾਰ ਲਈ ਸੋਚੋ ਜੇ ਸਾਰੇ ਹੀ ਉਹ ਆ ਜਾਂਦੇ ਜਿਨ੍ਹਾਂ ਨੇ ਸ੍ਰੀ ਤੇ ਸੁਆਹ ਮਲੀਏ ਆ ਕਾਰੋਬਾਰ ਚੱਲ ਪਉਂਦੇ ਜੇ ਸਾਰੇ ਹੀ ਨਾਗੇ ਹੁੰਦੇ ਭਲਾ ਦੇਸ਼ ਵਿੱਚ ਸਾਰਿਆਂ ਦਾ ਜੀ ਕਰਦਾ ਰੱਬ ਪਾਉਣ ਲਈ ਕਪੜਾ ਵੇਖਦਾ ਜੀ ਕਿਸਦਾ ਟਾੜੇ ਚ ਕੱਪੜਿਆਂ ਦੇ ਸਟੋਰਾਂ ਵਾਲੇ ਵੀਰ ਬੈਠੇ ਹੋਣੇ ਜਿਨ੍ਹਾਂ ਦੇ ਕੱਪੜੇ ਵੇਚਣਾ ਘਰਾ ਜਰਾਰ ਨੂੰ ਚੁੱਲ੍ਹੇ ਚੱਗ ਬਲਦੀ ਹੈ کارਖਾਨੇ ਬੰਦ ਹੋ ਜਾਣੇ ਜੇ ਉਹਨਾਂ ਦੇ ਮੁਤਾਬਕ ਦੁਨੀਆ ਚੱਲਦੀ ਤੇ ਇੱਥੇ ਜਦੋਂ ਤੰਦੇ ਉੱਤੇ ਕੱਪੜਾ ਹੀ ਕਿਸੇ ਨੇ ਨਹੀਂ ਪਾਉਣਾ ਕਪਾਹ ਬੀਜਣ ਦੀ ਲੋੜ ਹੀ ਨਹੀਂ ਗੁਜਰਾਤ ਜਾ ਕੇ ਕੱਪੜੇ ਦੀਆਂ ਮੇਲਾ ਲਾਉਣ ਦੀ ਉਹ ਬੋਲੋ ਪਿਆਰਿਓ ਅੜੇ ਵੱਡੇ ਵੱਡੇ ਕਾਨਪੁਰ ਲਖਨਊ ਅੜੇ ਵੱਡੇ ਸ਼ੋਰੂਮ ਨੇ ਕੱਪੜਿਆਂ ਦੇ ਇਹਨਾਂ ਦੀ ਲੋੜ ਹੀ ਨਹੀਂ ਸੀ ਪੈਣੀ ਕਿਉਂਕਿ ਉਹਨਾਂ ਦੇ ਲੋਕਾਂ ਨੂੰ ਕਹਣਾ ਸੀ ਵੀ ਕੱਪੜਾ ਪਾਉਣ ਦੀ ਤੇ ਜ਼ਰੂਰਤ ਹੀ ਨਹੀਂ ਹੈ ਉਨੇ ਗੁਰੂ ਗ੍ਰੰਥ ਸਾਹਿਬ ਜੀ ਲਿਖਿਆ ਹੈ ਪਿਆਰਿਓ ਇੱਕ ਵਣਖੰਡ ਵਸੇ ਜਾਏ ਸਾਧਨਾ ਦੇ ਵਹੀਂ ਇੱਕ ਪਾਲਾ ਕਕਰ ਭਨ ਸੀਤਲ ਜਲ ਹੈਵੇਂ ਇੱਕ ਭਸਮ ਚੜਾਵੇਂ ਅੰਗ ਮੈਲ ਨਾ ਤੋ ਵਹੀਂ ਇੱਕ ਜਟਾ ਜੜਾਵਾਂ ਅ ਜੜਾਵਾਂ ਵਾਲੇ ਵੀ ਹੁਣ ਵਾਵਾ ਵੇਖ ਲਿਆ ਆਪਾਂ ਕਿਉ ਪਿਆਰਿਓ ਕੰਗਾ ਦੋਨੋਂ ਵਕਤ ਕਰ ਜਿਨ੍ਹਾਂ ਦੇ ਕੇਸ ਆ ਨਾ ਸਿਆਣੀਆਂ ਪੈਣਾ ਜਾਣਦੀਆਂ ਵੀਰ ਬਜ਼ੁਰਗ ਜਾਣਦੇ ਆ ਜੀ ਅਜਿਨੋਂ ਆਪ ਆਪਣੇ ਕੇਸਾਂ 'ਚ ਕੰਗਾ ਕਰਦੇ ਆ ਨਾ ਇਹ ਵੀ ਇੱਕ ਸਿਰ ਦੀ ਐਕਸਰਸਾਈਜ਼ ਆ ਜੋ ਸਵੇਰੇ ਤੁਸੀਂ ਉੱਠ ਕੇ ਕੇਸਾਂ 'ਚ ਕੰਗਾ ਕਰ ਦਿਓ ਰਾਤ ਨੂੰ ਸੌਣ ਲੱਗਿਆਂ ਪਾਗ ਉਤਾਰ ਕੇ ਫਿਰ ਕੇਸਾਂ 'ਚ ਕੰਗਾ ਕਰ ਦਿਓ ਇਹ ਵੀ ਤੁਹਾਡੇ ਸਿਰ ਦੀ ਇੱਕ ਐਕਸਰਸਾਈਜ਼ ਐ ਇਹ ਵੀ ਤੁਹਾਡੀ ਉਦਮ ਦਿਨਸ਼ੇ ਪੰਗਾ ਕੰਗਾ ਦੋਨੋਂ ਵਕਤ ਕਰ ਪਾਗ ਚੁਨੇ ਕਰ ਬੰਨ੍ਹ ਲਈ ਦਾਤਣ ਨੀਤ ਕਰੇ ਨਾ ਦੁੱਖ ਪਾਵੇ ਲਾਲ ਜੀ ਰਹਿਤ ਨਾ ਮੇਦ ਲਿਖੇ ਦਾਤਣ ਨਿਤ ਕਰੇ ਪਾਗ ਚੁਣ ਕੇ ਬੰਨੇ ਕੰਗਾ ਦੋ ਵਕਤ ਕਰੇ ਤੁਨ ਜੜਾਵਾਂ ਵਿੱਚ ਕਿਥੋਂ ਕੰਗਾ ਹੋ ਜੂਗਾ ਜੀ ਬੋਲੋ ਪਿਆਰੇ ਜੜਾਵਾਂ ਵਿੱਚ ਕਿਥੋਂ ਕੰਗਾ ਹੋ ਜੂਗਾ ਆਏ ਕੱਲ ਮੈਂ ਵੇਖ ਰਿਹਾ ਸੀ ਇੰਟਰਨੈਟ ਤੇ ਉਹ ਮੇਰੇ ਖਿਆਲ ਚ ਉਹ ਕਾਫੀ ਵਾਵਾ ਭਾਰਾ ਹੀ ਸਮਾਨ ਕਹਿੰਦੇ 35 40 ਕਿਲੋ ਸਿਰ ਤੇ ਜੜਾਵਾਂ ਦਾ ਭਾਰ ਹੈ ਰੱਬ ਜਾਣੇ ਹੁਣ ਸੌਂਦਾ ਕਿਦਾਂ ਆਪਾਂ ਥੋੜੀ ਜੀ ਸਿਰ ਤੇ ਭਾਰ ਚੱਕਿਆ ਹੋਏ ਤੇ ਰਾਤ ਨੂੰ ਬੰਦੇ ਨੂੰ ਲਾਉਣਾ ਪੈਂਦਾ ਇੱਕ ਬਾਬਾ ਜੀ 20 ਕਿਲੋ ਦੀ ਚਾਬੀ ਗਾਲਜ ਪਾਈ ਫਿਰਦੇ ਕਹਿੰਦਾ ਮੈਂ ਦੇਸ਼ ਦਾ ਭਲਾ ਕਰਨਾ ਹਾਂ ਗਾਹਤ ਚਾਬੀ ਪੈਸੇ ਦੇਸ਼ ਦਾ ਭਲਾ ਕਿੱਦਾਂ ਹੋਜੂ ਮੈਂ ਤੇ ਉਹ ਵੇਖ ਵੇਖ ਕੇ ਕਹਿੰਦਾ ਸੱਚਾ ਪਾਤਸ਼ਾਹ ਸਾ ਆਈ ਤੇਰਾ ਦੇਣਾ ਨਹੀਂ ਦਿੱਸਦੇ ਆ ਜੰਗ ਸੀ ਜਿਹੜੇ ਲੋਕ ਤਰ੍ਹਾਂ ਤਰ੍ਹਾਂ ਦੇ ਪਖੰਡ ਕਰਦੇ ਸੀ ਅੱਛਾ ਹੁਣ ਇੱਕ ਜਾਗਰਤੀ ਇਹ ਆਈ ਕਿ ਸਾਡੇ ਬਹੁਤ ਹਿੰਦੂ ਵੀਰ ਵੀ ਹੁਣ ਕਮੈਂਟ ਕਰ ਰਹੇ ਆ ਕਿ ਯਾਰ ਇਸ ਦੇਸ਼ ਨੂੰ ਸਮਾਜ ਨੂੰ ਗੁਮਰਾਹ ਨਾ ਕਰੋ ਆ ਗੱਲ ਸਹੀ ਨਹੀਂ ਹੈਗੀ ਸ਼ੁਕਰ ਜਾਗੇ ਤੇ ਕੋਈ ਬੜੇ ਸਾਡੇ ਭਰਾ ਜਾ ਕੇ ਆ ਬੜੇ ਪੁਲਿਸ ਅਫਸਰ ਜੱਜ ਅੱਜ ਨੂੰ ਸਾਨੂੰ ਫੋਨ ਆਉਂਦੇ ਨਾ ਉੱਚੇ ਉੱਚੇ ਅਹੁਦਿਆਂ ਤੇ ਬੈਠਿਆਂ ਤੇ ਕਹਿੰਦੇ ਨਹੀਂ ਜੀ ਹੁਣ ਸਮਾਜ ਸੁਧ ਰਿਹਾ ਹੈ ਸਮਾਜ ਵਧੀਆ ਬਣ ਰਿਹਾ ਹੈ ਸਮਾਜ ਦਾ ਭਲਾ ਕਰਨਾ ਪਰਾਈ ਸਤਰੀ ਵਲ ਵੇਖ ਕੇ ਤੇਰੇ ਮਨ ਚ ਵਕਾਰ ਨਾ ਆਵੇ ਇਹ ਕੰਟਰੋਲ ਕਰਨਾ ਸੀ ਆਪਣੇ ਦਿਮਾਗ ਚ ਅਸੀਂ ਉਹਨਾਂ ਦੇ ਵਾਰਸਾਂ ਜਿਨ੍ਹਾਂ ਦੇ ਕੋਲ ਬਾਨੂ ਬੇਗਮ ਆਈ ਪਾਈ ਸਰਦਾਰ ਹਰੀ ਸਿੰਘ ਨਲੂਏ ਕੋਲ ਉਹ ਕਹਿੰਦੀ ਮੈਨੂੰ ਤੇਰੇ ਵਰਗਾ ਪੁੱਤਰ ਚਾਹੀਦਾ ਹੈ ਉਨੇ ਕਹ ਮੇਰੇ ਰਗਰ ਫਿਰ ਮੈਂ ਹੀ ਆ ਮੈਂ ਇਹਨੂੰ ਆਪਣਾ ਤੋ ਪੁੱਤਰ ਬਣਾ ਲਾ ਤੈਨੂੰ ਮੈਂ ਧਰਮ ਦੀ ਮਾਂ ਬਣਾਉਣਾ ਆ ਇਹ ਵਾਸ਼ਨਾਵਾਂ ਨੂੰ ਕੰਟਰੋਲ ਕਰਨ ਦਾ ਤਰੀਕਾ ਅਸੀਂ ਵਾਰਸ ਉਹਨਾਂ ਦੇ ਆ ਇੱਥੇ ਕੋ ਵਾਸ਼ਨਾਵਾਂ ਨੂੰ ਕੰਟਰੋਲ ਕਰ ਲਈ ਕੱਪੜੇ ਨਹੀਂ ਪਾਰੇ ਜਿਵੇਂ ਵਾਸ਼ਨਾਵਾਂ ਕੰਟਰੋਲ ਕੀਤੇ ਜੇ ਸੱਚੀ ਵਾਸ਼ਨਾਵਾਂ ਕੰਟਰੋਲ ਸੀ ਕੋਲਕਾਤਾ ਰੇਬ ਕੇ ਨੇ ਕੀਤਾ ਸੀ ਉਸ ਡਾਕਟਰ ਬੀਬੀ ਦਾ ਉਸ ਮਾਪੇ ਪਾਪ ਦੀਆਂ ਅੰਦਰਾਂ ਤਰਫ ਦੀਆਂ ਨੇ ਜਿਨ੍ਹਾਂ ਦੀ ਜਵਾਨ ਧੀ ਕਿੰਨਿਆਂ ਕਾਣ ਕਿੰਨੇ ਇਸ ਸਮਾਜ ਵਿੱਚ ਕਿੰਨਾ ਕੁਝ ਵਾਪਰ ਚੁੱਕਾ ਹੈ ਕਦੋਂ ਸਾਡਾ ਸਮਾਜ ਜਾਗੇਗਾ ਜੀ ਤੇ ਉਸ ਡਾਕਟਰ ਵੀਰ ਦੇ ਬਿਆਨ ਸੀ ਜਿਹੜਾ ਉੱਥੇ ਸਟਾਫ ਸੀ ਉਹਦੇ ਬਿਆਨ ਸੀ ਬਾਪ ਦੇ ਬਿਆਨ ਸੀ ਕਾਸ਼ ਕਿਤੇ ਇੱਥੇ ਕੋਈ ਸਿੱਖ ਅੱਜ ਵੀ ਹੈ ਜਿਹੜੇ ਲੋਕ ਮੰਨਦੇ ਕਦੀ ਕਿਸੇ ਨੂੰ ਪੁੱਛ ਕੇ ਵੇਖਿਓ ਹਾਂ 1-2% ਕੋ ਗਲਤ ਹੋ ਸਕਦਾ ਹੈ ਬੰਦਾ ਪਰ ਸਿੱਖੀ ਦਾ ਕਰਤਾਰ ਸਿੱਖ ਦਾ ਕੈਰੇਕਟਰ ਜੇ ਜ਼ਮੀਨ ਤੋਂ ਉੱਪਰ ਪਹੁੰਚਿਆ ਉਹਦੇ ਪਿਛੇ ਮੇਰੇ ਸਤਗੁਰ ਦੀ ਕਾਲ ਕਮਾਈ ਤੇ ਐਡੀ ਸੱਚੀ ਸੁੱਚੀ ਵਿਚਾਰਧਾਰਾ ਜਿਹੜੀ ਅੱਜ ਸਾਡੇ ਕੋਲੋਂ ਗੁਰੂ ਗ੍ਰੰਥ ਸਾਹਿਬ ਦੇ ਰੂਪ ਚ ਪਈ ਹੈ ਪਿਆਰਿਓ ਅਸੀਂ ਮਾਣ ਜਨਾ ਕਰੀਏ ਉਹਨਾਂ ਥੋੜਾ ਦੇਖ ਪਰਾਈਆਂ ਚੰਗੀਆਂ ਮਾਵਾ ਪੜਨਾ ਬੋਲੋ ਪਿਆਰਿਓ ਦੇਖ ਪਰਾਈਆਂ ਮਾਵਾ ਪਹਿਣਾ ਧੀਆ ਜਾਣ ਤਿੰਨ ਰਿਸ਼ਤੇ ਕਾਇਮ ਕਰ ਲਾ ਇਹ ਸੜਕ ਇਹ ਸਾਡਾ ਅਮੀਰ ਵਿਰਸਾ ਸੀ ਇਹ ਕੁਰਬਾਨੀ ਸੀ ਜ਼ਮੀਨ ਦੀ ਲੜਾਈ ਨਹੀਂ ਸੀ ਜੇ ਜ਼ਮੀਨ ਦੀ ਲੜਾਈ ਹੁੰਦੀ ਆਨੰਦਪੁਰ ਸਾਹਿਬ ਤੇ ਮਹਾਰਾਜ ਨੇ ਖਾਲੀ ਕਰ ਦਿੱਤਾ ਸੀ ਫਿਰ ਸਰਸਾ ਨਦੀ ਤੇ ਕਿਉਂ ਆਏ ਚਮਕੌਰ ਸਾਹਿਬ ਦੀ ਗੜੀ ਨੂੰ ਕਿਹੜਾ ਕਿਉਂ ਪਾਇਆ ਖਦਰਾਨੇ ਦੀ ਢਾਬਤਾ ਕਿਉਂ ਆਇਆ ਵਜ਼ੀਰ ਖਾਂ ਇਹਦਾ ਮਤਲਬ ਉਹਨਾਂ ਦੀ ਮੰਗ ਆਨੰਦਪੁਰ ਸਾਹਿਬ ਨਹੀਂ ਸੀ ਉਹਨਾਂ ਦੀ ਮੰਗ ਕੀ ਸੀ ਕਿ ਗੁਰੂ ਪਾਸ਼ਾ ਆਮ ਲੋਕਾਂ ਦੇ ਹੱਕ ਵਿੱਚ ਖੜਨਾ ਬੰਦ ਕਰ ਦਿਓ ਜੇ ਤੁਸੀਂ ਲੋਕਾਂ ਨੂੰ ਬਰਾਬਰਤਾ ਦਾ ਪਾਠ ਪੜਾ ਰਹੇ ਹੋ ਸਾਰੇ ਬਰਾਬਰ ਆ ਪੰਗਤ ਵਿੱਚ ਬੈਠਦੇ ਆ ਨਾ ਤੁਹਾਡੇ ਇੱਧਰ ਹਿੰਦੂ ਸੱਜੇ ਮੁਸਲਮਾਨ ਖੱਬੇ ਹਿੰਦੂ ਸਾਹਮਣੇ ਕੋ ਜੈਨੀ ਬੋਧੀ ਪਾਰਸੀ ਕਦੀ ਪੁੱਛਿਆ ਆਪਾਂ ਕਿਸੇ ਨੂੰ ਅਜੇ ਵੀ ਭਾਰ ਦੇਸ਼ ਵਿੱਚ ਐਸੇ ਧਾਰਮਿਕ ਸਥਾਨ ਹੈ ਜਿੱਥੇ ਜਾਤ ਪੁੱਛ ਕੇ ਐਂਟਰੀ ਦਿੱਤੀ ਜਾਂਦੀ ਹੈ ਮਜਬ ਪੁੱਛ ਕੇ ਅੰਦਰ ਆਉਣ ਦਿੱਤਾ ਜਾਂਦਾ ਤੇ ਇੱਥੇ ਦਰਵਾਜ਼ੇ ਖੁੱਲੇ ਤੇ ਖੱਤਰੀ ਬ੍ਰਾਹਮਣ ਸੂਦ ਵੈਸ਼ ਉਪਦੇਸ਼ ਸਾਰੇ ਬਨੂ ਜੀ ਉਪਦੇਸ਼ ਚਾ ਵਰਨਾ ਕੋ ਸਾਝਾ ਇੱਕ ਵਣਖੰਡ ਵੈਸੇ ਜਾਏ ਸਾਧ ਨ ਦੇ ਵਹੀਂ ਇੱਕ ਪਾੜਾ ਕੱਕਰ ਪਨ ਸੀਤਲ ਜਲ ਹੈ ਵਹੀਂ ਇੱਕ ਭਸਮ ਚੜਾਵੇ ਅੰਗ ਮੈਲ ਨਾ ਤੋ ਵਹੀਂ ਇੱਕ ਜਟਾ ਬਿਗਟ ਬਿਕਰਾਲ ਸਿਰ ਤੇ ਜੜਾਵਾਂ ਰੱਖੀਆਂ ਕੁੱਲ ਘਰ ਖੋਵੇਂ ਕੁੱਲ ਵੀ ਗਵਾਲੀ ਆਪਣੀ ਪਤਾ ਨਹੀਂ ਕਿੱਥੋਂ ਆਇਆ ਮੈਂ ਘਰਿਆਂ ਦਾ ਲਿੰਕ ਹੀ ਕੋਈ ਨਹੀਂ ਪੁੱਛਦੇ ਮਾਂ ਕਿੱਥੇ ਕਹਦਾ ਪਤਾ ਨਹੀਂ ਬਾਪ ਕਿੱਥੇ ਪਤਾ ਕਿਉਂ ਜੀ ਔਲਾਦ ਮਾਂ ਬਾਪ ਇਸ ਕਰਕੇ ਪੈਦਾ ਕਰਦੇ मां दा पता ही नहीं तू ਲੋਕਾਂ ਦਾ ਭਲਾ ਕਰਦਾ ਫਰਦਾ ਮਾਂ ਤੇਰੀ ਨੂੰ ਕੋਈ ਬਰਦਾਸ਼ਤਮ ਸੰਭ ਦਾ ਫਰਦਾ ਮਾਂ ਤੇਰੀ ਦਵਾਈ ਵਿਚਾਰੀ ਲੋਕਾਂ ਕੋ ਮੰਗੇ ਲਿੰਦੀ ਫਿਰਦੀ ਐ ਇਸ ਸਮਾਜ ਦਾ ਪਤਾ ਕਰਨਾ ਇੱਕ ਜਟਾ بگੜ ਬਿਕਰਾਲ ਕੁੱਲ ਕਰ ਖੋ ਵਹੀਂ ਇੱਕ ਨਗਨ ਫਿਰੈ ਦਿਨ ਰਾਤ ਆ ਦੁਬਾਰਾ ਤੋ ਉਹ ਬੋਲਦਾ ਜੀ ਇੱਕ ਨਗਨ ਫਿਰੈ ਦੇ ਨੰਗੇ ਤੁਰੇ ਫਿਰਦੇ ਦਿਨ ਰਾਤ ਕਾਦੇ ਲਈ ਰੱਬ ਪਾਉਣ ਲਈ ਮਹਾਰਾਜ ਕਹਿੰਦੇ ਪਾਈ ਗੁਰਦਾਜ ਜੀ ਕਹਿੰਦੇ ਜੇ ਨੰਗੇ ਰਾਂਬ ਮਿਲਦਾ ਨਾ ਕੱਪੜੇ ਲਾਇਆ ਰੱਬ ਮਿਲਦਾ ਹੋਵੇ ਨਾ ਸਭ ਤੋਂ ਪਹਿਲਾਂ ਪਸ਼ੂਆਂ ਨੂੰ ਮਿਲ ਜਾਏ ਜੰਗਲ ਦੇ ਜਾਨਵਰਾਂ ਨੂੰ ਮਿਲ ਜਾਏ ਕਿਉਂ ਜੀ ਮਿਲੇ ਜੇ ਤੀਰਥ ਨਾਤਿਆਂ ਡੱਡਾਂ ਜਿ ਲਵਾਸੀ ਵਾਲ ਵਧਾਇਆ ਪਾਈਏ ਬਟਜਟਾਂ ਪਲਾਸੀ ਜੇ ਜੜਾਵਾਂ ਵਧਾਇਆ ਰੱਬ ਮਿਲਦਾ ਤੇ ਬੋਰਡ ਨੂੰ ਮਿਲਦਾ ਸਭ ਤੋਂ ਪਹਿਲਾਂ ਪਾਈ ਗੁਰਦਾਜ ਜੀ ਕਹਿੰਦੇ ਬੋਰਡ ਦੀਆਂ ਜੜਾਵਾਂ ਬਹੁਤ ਲੰਬੀਆਂ ਹੁੰਦੀਆਂ ਬੋਰਡ ਵੇਖਿਆ ਜੀ ਬੋੜ ਲੰਬੀਆਂ ਲੰਬੀਆਂ ਜੜਾਵਾਂ ਹੁੰਦੀਆਂ ਪਾਈ ਗੁਰਦਾਸ ਜੀ ਕਹਿੰਦੇ ਮਿਲੇ ਜੇ ਤੀਰਥ ਨਾਤਿਆਂ ਡੱਡਾਂ ਚ ਲਵਾਸੀ ਵਾਲ ਵਧਾਇਆ ਪਾਈਏ ਬੱਟ ਬੋੜ ਜਟਾ ਪਲਾਸੀ ਨੰਗੇ ਰਹਿਆਂ ਜੇ ਮਿਲੇ ਵਣ ਜੰਗਲ ਮਿਰਗ ਹਿਰਨ ਉਦਾਸੀ ਫੇਰ ਤੇ ਜੰਗਲਾਂ ਦੇ ਹਿਰਨਾ ਨੂੰ ਜਨਵਰਾਂ ਨੂੰ ਰੱਬ ਸਭ ਤੋਂ ਪਹਿਲਾਂ ਮਿਲਦਾ ਉਹ ਕਿਹੜੇ ਕਪੜਾ ਤਨ ਤੇ ਪਾਉਂਦੇ ਆਖੋ ਸਤਨਾਮ ਸ੍ਰੀ ਭਾਈ ਗੁਰਦਾਸ ਜੀ ਦੀਆਂ ਵਾਰਾਂ ਰੱਖੋ ਘਰ ਭਾਈ ਗੁਰਦਾਸ ਜੀ ਦੇ ਕਬੈਤ ਰੱਖੋ ਘਰ ਗੁੱਸਾ ਨਾ ਮਨਾਇਓ ਮਾਫੀ ਮੰਗ ਲਵਾ ਗੁਰਦਾਸ ਮਾਨਦਾ ਤੇ ਨਾ 5 ਸਾਲ ਦੇ ਬੱਚੇ ਨੂੰ ਪਤਾ ਭਾਈ ਗੁਰਦਾਸ ਜੀ ਦਾ ਦੱਸਣਾ ਪੈਂਦਾ ਕਈ ਵੇਲੇ 30 40 ਸਾਲ ਤਿੰਨ ਪੁੱਛੇ ਨਾ ਭਾਈ ਗੁਰਦਾਸ ਕੋਲ ਮੈਨੂੰ ਤਾਂ ਪਤਾ ਨਹੀਂ ਮੈਂ ਕੀ ਲੈਣਾ ਭਾਈ ਗੁਰਦਾਸ ਤੂੰ ਕਹਿੰਦੇ ਮੈਨੂੰ ਪਤਾ ਹੀ ਨਹੀਂ ਭਾਈ ਗੁਰਦਾਸ ਉਹ ਸ਼ਖਸੀਅਤ ਸੀ ਜਿਨ੍ਹਾਂ ਨੇ ਬਾਣੀ ਲਿਖੀ ਗੁਰੂ ਅਰਜਨ ਸਾਹਿਬ ਜੀ ਦੇ ਕੋਲ ਬਹਿ ਕੇ ਅਸੀਂ ਵਿਰਸੇ ਤੋਂ ਦੂਰ ਹੋ ਗਏ ਇਸ ਕਰਕੇ ਐਸ ਨਾਲ ਨੂੰ ਸਮਝੋ ਸਤਿਕਾਰਯੋਗ ਭਾਈ ਗੁਰਦਾਸ ਜੀ ਕਹਿੰਦੇ ਨੇ ਇੱਕ ਨਗਨ ਫਰੇ ਦਿਨ ਰਾਤ ਇੱਕ ਦਿਨ ਰਾਤ ਨੰਗੇ ਤੁਰੇ ਫਿਰਦੇ ਨੇ ਨੀਂਦ ਨਾ ਸੋਈ ਸੰਦੇ ਹੀ ਨਹੀਂ ਅੱਛਾ ਕਹੀਏ ਕਈਆਂ ਦਾ ਵੀ ਰਕਾਰਟ ਹੈ ਪੁੱਛਦਾ ਪੁੱਤਰ ਕਹ ਬਾਬਾ ਜੀ ਆਪ ਕਦ ਕੇ ਸੋਏ ਕਹਿੰਦਾ ਮੈਨੂੰ ਖਿਆਲ ਹੀ ਨਹੀਂ ਮਿਕਉਂਦਾ ਸੁੱਤਾ ਕਹਿੰਦਾ ਅੱਲਾਹ ਜੀ ਜੇ ਜਾਗਣਰ ਆਪ ਮਿਲਦਾ ਤੇ ਟੈਕਸੀ ਡਰਾਈਵਰ ਨੂੰ ਮਿਲ ਜੇ ਉਹ ਕਈ ਕੀ ਰਾਤਾਂ ਜਾਗ ਸੰਦੇ ਬਈ ਉਹ ਬੋਲੋ ਵਿਆਰੇਓ ਉਹ ਤਾਂ ਫੇਰ ਵੀ ਜਾਗਦਾ ਆਪਣਾ ਟੱਬਰ ਪਾਲਣ ਲਈ ਤੂੰ ਕਦ ਲਈ ਜਾਗਦਾ ਹੈ ਕੋ ਫਾਇਦਾ ਹੈ ਇੱਥੇ ਕਈ ਧੂਣੀਆਂ ਤੇ ਪਾਉਂਦੇ ਫਿਰਦੇ ਸੀ ਮੈਂ ਕਹਿੰਦੀ ਸੀ ਸੋਚਦਾ ਸਾਡੇ ਬਾਬੇ ਨੇ ਆਖਾ ਤੂੰ ਧੂਣੀ ਤੇ ਪਾ ਕੇ ਬੈਠਾ ਬੰਨੇ ਬੰਨੇ ਬੈਠਾ ਦਾ ਫਾਇਦਾ ਹੈਗਾ ਕਹਿੰਦਾ ਨਹੀਂ ਕਹਿੰਦਾ ਫਿਰ ਆ ਤੈਨੂੰ ਮੱਕੇ ਲਾਵਾਂ ਮਾਰਾ ਨੇ ਧੂਣੀ ਉੱਤੇ ਰੱਖ ਦਿੱਤੀ ਲੋ ਲੱਗੇ ਰਿਹਾ ਤਾਂ ਆਟਾ ਕਹਿੰਦੇ ਪਕਾਓ ਰੋਟੀਆਂ ਕਿਹਦਾ ਢਿੱਡ ਦੇ ਭਰੂ ਉਹ ਬੋਲੋ ਵਿਆਰੇਓ ਆ ਲੰਗਰਾਂ ਦੀਆਂ ਲੋਹਾਂ ਤਪਦੀਆਂ ਦੇਗਾ ਬਣਦੀਆਂ ਆਗੋ ਹੋਈ ਆ ਸਾਡੇ ਬਾਬੇ ਨੇ ਆਗ ਦਾ ਰੂਪ ਬਦਲਤਾ ਜਦੋਂ ਗਰਮੀ ਦੀ ਅਤ ਦੀ ਗਰਮੀ ਸਾਡੀਆਂ ਭੈਣਾਂ ਸਾਡੇ ਵੀਰ ਪ੍ਰਸ਼ਾਦਾ ਲੰਗਰ ਤਿਆਰ ਕਰਦੇ ਆ ਨਾ ਇਸ ਤਪ ਦਾ ਫਾਇਦਾ ਤੇ ਉਹ ਕਿਹਦੇ ਭੁੱਖੇ ਦੇ ਪੇਟ ਵਿੱਚ ਦੋ ਪ੍ਰਸ਼ਾਦੇ ਪੈਣਗੇ ਜਿਹੜਾ ਬਿਨਾਂ ਵਜ੍ਹਾ ਈ ਧੂਣੀ ਤੇ ਪਾ ਕੇ ਬੈਠਾ ਸਰੀਰ ਦਾ ਸਤਿਆਨਾਸੀ ਮਾਰ ਰਿਆ ਇਹ ਕਗਨ ਜਲਾਵੇਂ ਅੰਗ ਆਪ ਵੇਗੋ ਵਹੀ ਅਖੀਰ ਤੇ ਕਹਿੰਦੇ ਵਿਣ ਨਾਮੈ ਤਨਸ਼ਾਰ ਬਿਨਾ ਨਾਮ ਤੋਂ ਬਿਨਾ ਪਰਮੇਸ਼ਰ ਦੀ ਬੰਦਗੀ ਤੋਂ ਆ ਸਾਰੇ ਕੰਮ ਸਵਾਭ ਵਾਲੇ ਵਿਣ ਨਾਮੈ ਤਨਸ਼ਾਰ ਕਿਆ ਕਹਿ ਰੋਵਹੀਂ ਕੀ ਕਹਿ ਕੇ ਰੋਣਗੇ ਜੀ ਖੀਰ ਤੇ ਕਹਿੰਦੇ ਨੇ ਸੋਹਣ ਖਸਮਦਵਾਰ ਉਹ ਸੋਭਾ ਦਿੰਦਿਆ ਖਸਮ ਦੇ ਦਰ ਤੇ ਕਿਹੜੇ ਜੇ ਸਤਗੁਰ ਸੇਵਹੀਂ ਜਿਹੜੇ ਆਪਣੇ ਸਤਗੁਰ ਦੀ ਸਿੱਖਿਆ ਅਨੁਸਾਰ ਆਪਣਾ ਜੀਵਨ ਗੁਜ਼ਾਰਦੇ ਹਾਂ ਅਸੀਂ ਪਾਗਾਂ ਵਾਲਿਆਂ ਸਾਨੂੰ ਐਸਾ ਮਹਾਨ ਸਤਗੁਰ ਜੀ ਪ੍ਰਾਪਤ ਹੋਏ ਸਾਨੂੰ ਭੁੱਲਿਆਂ ਨੂੰ ਭਟਕਿਆਂ ਨੂੰ ਪਰਾਏ ਪਿਆ ਨੂੰ ਸਦੇ ਰਸਤੇ ਪਾਇਆ ਸਮਾਂ ਮੇਰਾ ਸਮਾਪਤ ਹੈ ਕਿਉਂਕਿ ਦਵਾਨ ਲੇਟ ਰੰਬ ਹੋਇਆ ਜੀ ਵੈਸੇ ਤਾਂ ਸਾਰਿਆਂ ਦਾ ਹੀ ਸਮਾਂ ਡੇਢ ਡੇਢ ਘੰਟਾ ਸੀ ਪਰ ਬੇਨਤੀ ਹੈ ਜੀ ਪ੍ਰਬੰਧਕ ਵੀਰਾਂ ਨੇ ਕਿੱਡਾ ਸੋਹਣਾ ਟੈਂਟ ਲਾਇਆ ਵੇਖੋ ਕਿੱਡੇ ਸੋਹਣੇ ਝੂਮਰ ਲਾਇਆ ਟਾਈਮ ਨਾ ਆਉ ਆ ਮੇਰਾ ਡੇਢ ਘੰਟਾ ਸੀ ਪੌਣਾ ਘੰਟਾ ਮੈਨੂੰ ਟਾਈਮ ਮਿਲਿਆ ਤੇ ਮਗਰੋਂ ਭਾਈ ਨਿਰਮਲ ਸਿੰਘ ਜੀ ਕੀ ਬਾਤ ਆ ਦੱਸਿ ਗਾਇਆ ਪ੍ਰਿੰਸੀਪਲ ਸਾਹਿਬ ਭਾਈ ਨਿਰਮਲ ਸਿੰਘ ਜੀ ਨਾਗਪੂਰੀ ਬਾਕਮਾਲ ਕੀਰਤਨ ਕਰਦੇ ਨੇ ਪ੍ਰਿੰਸੀਪਲ ਸਾਹਿਬ ਕਿੰਨਾ ਪਿਆਰਾ ਕੀਰਤਨ ਕਰਕੇ ਗਏ ਆ ਲੇਟ ਕਿਉਂ ਸ਼ੁਰੂ ਹੋਇਆ ਕਿਉਂਕਿ ਅਸੀਂ ਲੇਟ ਆਉਨੇ ਆ ਥੀਏਟਰ ਵਿੱਚ ਮੂਵੀ ਜੇ 6 ਵਜੇ ਸ਼ੁਰੂ ਨਹੀਂ ਹੋਵੇ ਤਾਂ ਕਿੰਨੇ ਵਜੇ ਪਹੁੰਚੀਦਾ ਭਲਾ ਜੀ ਉੱਚੀ ਬੋਲ ਕੇ ਦੱਸਿਓ ਜੀ ਕਿੰਨੇ ਵਜੇ ਭਲਾ ਬੀਬੀਆਂ ਘਰਵਾਲੇ ਨੂੰ ਕਿੰਨੇ ਵਜੇ ਫੋਨ ਕਰਦੀਆਂ ਭਲਾ ਫੇ ਜਲਦੀ ਜਲਦੀ ਆ ਜਾਓ ਮੈਂ ਸ਼ੁਰੂ ਤੋਂ ਵੇਖਣੀ ਤਾਂ ਸਟੋਰੀ ਦੀ ਸਮਝ ਨਹੀਂ ਆਉਣੀ ਤੇ ਸਮਾਰਮ ਬਾਰੇ ਪਤਾ ਕੀ ਪੁੱਛਦੀਆਂ ਬੀਬੀਆਂ ਜਾਂ ਆਮ ਬੰਦੇ ਇਹ ਸਮਾਪਤੀ ਕਦੋਂ ਹੋਣੀ ਆ ਭਲਾ ਵੀ ਕਿਤੇ ਪਹਿਲਾਂ ਨਾ ਸਾਨੂੰ ਬਹਿਣਾ ਪੈ ਜਾ ਕੇ ਬੇਨਤੀ ਆ ਜੀ ਹੁਣ ਜਿਹੜੇ ਮਗਰਲੇ ਦੋ ਦਵਾਨਾ ਨਾ ਜਿਹੜਾ ਸਭ ਤੋਂ ਪਹਿਲਾਂ ਜਥਾ ਲੱਗੇ ਉਹਨੂੰ ਵੀ ਧਿਆਨ ਨਾਲ ਸੁਣੋ ਭਾਵੇਂ ਬੱਚੇ ਕਰਨ ਉਹਨਾਂ ਨੂੰ ਵੀ ਧਿਆਨ ਨਾਲ ਸੁਣੋ ਇਹ ਮੌਕੇ ਰੋਜ਼ ਰੋਜ਼ ਗੱਜ ਕੇ ਬੋਲਿਓ ਜੀ ਨਹੀਂ ਮਿਲਦੇ ਤੋਂ ਸਾਰਿਆਂ ਦਾ ਧੰਨਵਾਦ ਆ ਹੁਣ ਜਿਹੜੀ ਪੌੜੀ ਸੀ ਨਾ ਇਥੇ ਆਪਾਂ ਡੇਢ ਦੋ ਘੰਟੇ ਬੋਲ ਸਕਦੇ ਸੀ ਮੈਨੂੰ ਕਾਲੀ ਕਾਲੀ ਇਹਦੇ ਅਰਥ ਕਰਨੇ ਪਏ ਕਿਉਂਕਿ ਪਿੱਛੇ ਵੀਰ ਜੀ ਹੁਣਾਂ ਨੇ ਵੀ ਤੁਹਾਨੂੰ ਬਾਣੀ ਦਾ ਕੀਰਤਨ ਸਰਵਣ ਕਰਾਉਣਾ ਹੈ ਤੋਂ ਇਸ ਕਰਕੇ ਬੇਨਤੀ ਜਿਹੜੇ ਕੱਲ ਦੇ ਦੋ ਦਵਾਨਾ ਨਾ ਉਹਨਾਂ ਚ ਹੁਣ ਕਿਰਤ ਅਰਸ ਕਰਿਓ ਸਾਡੇ ਉੱਤੇ ਤਾਰੇ ਗੜੀ ਹੱਥ ਜੋੜ ਕੇ ਬੇਨਤੀ ਹੈ ਜੀ ਭੈਣੋ ਵੀਰੋ ਥੋੜਾ ਥੋੜਾ ਪਹਿਲਾਂ ਆ ਜਿਓ ਆ ਮੈਂ ਤੁਰਿਆ ਹੁੰਦਾ ਜਿੰਨੇ ਦੀਆਂ ਦੁਕਾਨਾਂ ਖੁੱਲੀਆਂ ਐ ਨਾ ਮੈਂ ਹੱਥੀਂ ਜੋੜਦਾ ਮੈਂ ਬੰਦ ਕਰ ਦੋ ਭਰਾਵੋ ਮੁਸਲਮਾਨ ਭਰਾ ਚੰਗੇ ਆ ਕਮਸਿੰਗਾਂ ਜਿਹਨੂੰ ਰੋਜੀ ਹੁੰਦੀ ਆ ਜਾਂ ਉਹਨਾਂ ਦੀਆਂ ਇਦਾਂ ਹੁੰਦੀਆਂ ਉਹ ਦੁਕਾਨਾਂ ਬੰਦ ਕਰਦੇ ਆ ਪਰ ਅਸੀਂ ਪਤਾ ਨਹੀਂ ਇੰਨੇ ਪੈਸੇ ਜੋੜ ਕੇ ਕਿੱਥੇ ਖੰਡਦੇ ਆ ਆਖੋ ਸਤਨਾਮ ਸ੍ਰੀ ਇੱਕ ਅਦਾ ਦਿਨ 2-4 ਘੰਟੇ ਪਹਿਲਾਂ ਵੀ ਬੰਦ ਕਰ ਦਾਂਗੇ ਕੋਈ ਫਰਕ ਨਹੀਂ ਪੈਣਾ ਆਓ ਗੁਰੂ ਦੀ ਬਖਸ਼ਿਸ਼ ਦੇ ਪਾਤਰ ਬਣੀਏ ਗੁਰੂ ਦੇ ਸਿਧਾਂਤ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਈਏ ਵੇਖਿਓ ਪਦਾਰਥ ਘਟ ਹੋਣ ਵਧ ਹੋਣ ਜਿੰਦਗੀ ਦਾ ਖੇਡਾ ਸਾਡੇ ਕੋਲ ਕੋ ਖੋਹ ਨਹੀਂ ਸਕਦਾ